ਵਾਹਿਗੁਰੂ ਜੀ, ਵਾਹਿਗੁਰੂ ਜੀ।
ਮਹਾਰਾਜ ਦਾ ਸਮਾਗਮ ਆ ਗਿਆ ਸ਼ਹੀਦੀ ਦਿਹਾੜੇ ਦਾ, ਉਹਦੇ ਸੰਬੰਧ ਦੇ ਵਿੱਚ ਆਏ ਆ। ਤੁਹਾਨੂੰ ਪਤਾ ਫਿਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਆਪਾਂ ਇਹ ਮਨਾਣਾ ਇਸ ਵਾਰ ਰਾਜ ਪੱਧਰ ਤੇ, ਸਟੇਟ ਲੈਵਲ ਤੇ, ਤੇ ਇਹ ਛੇ ਰੋਜ਼ ਪ੍ਰੋਗਰਾਮ ਚੱਲਣਾ। ਉੱਨੀ ਤਰੀਕ ਤੋਂ ਸ਼ੁਰੂ ਕਰਨਾ ਆਪਾਂ। ਇਹ ਉੱਨੀ ਤਰੀਕ ਤੋਂ ਸ਼ੁਰੂ ਕਰਕੇ ਪੱਚੀ ਤਰੀਕ ਤੱਕ ਚੱਲਣਾ। ਇਹਦੇ 'ਚ ਆਪਾਂ ਚਾਰ ਯਾਤਰਾਵਾਂ ਰੱਖੀਆਂ ਨੇ। ਤਿੰਨ ਤਾਂ ਚੱਲਣੀਆਂ ਮਾਝਾ, ਮਾਲਵਾ ਤੇ ਦੁਆਬੇ ਤੋਂ, ਇੱਕ ਸ਼੍ਰੀਨਗਰ ਤੋਂ ਚੱਲਣੀ ਹੈ। ਉਹ ਫਿਰ ਆਪਾਂ ਇਹ ਸਾਰੀਆਂ ਚਾਰੇ ਯਾਤਰਾਵਾਂ ਨੇ ਜਿਹੜੀਆਂ, ਇਹ ਆਪਣੀ ਬਾਈ ਤਰੀਕ ਦੀ ਸ਼ਾਮ ਨੂੰ ਸੱਤ ਅੱਠ ਵਜੇ ਤੱਕ ਅਨੰਦਪੁਰ ਸਾਹਿਬ ਤੱਕ ਇਹ ਅੱਪੜਦੀਆਂ ਹੋ ਜਾਣਗੀਆਂ। ਉੱਥੇ ਫਿਰ ਸਮਾਪਤੀ ਕਰਾਂਗੇ ਯਾਤਰਾਵਾਂ ਦੀ। ਫਿਰ ਤੇਈ ਤਰੀਕ, ਚੌਵੀ ਤਰੀਕ ਤੇ ਪੱਚੀ ਤਰੀਕ, ਤਿੰਨ ਦਿਨ ਦੇ ਫਿਰ ਆਪਾਂ ਉੱਥੇ ਸਮਾਗਮ ਕਰਾਂਗੇ। ਤੇ ਇਸ ਦੌਰਾਨ, ਇਹ ਯਾਤਰਾ ਦੇ ਦੌਰਾਨ ਆਪਣੀਆਂ ਚਾਰ ਪ੍ਰਮੁੱਖ ਜਿਹੜੇ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀਆਂ ਨੇ, ਜਿਹਦੇ ਚ ਸ਼੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ ਤੇ ਬਾਬਾ ਬਕਾਲਾ ਸਾਹਿਬ ਜਿੱਥੇ ਹੁਣ ਆਪਾਂ ਬੈਠੇ ਆ ਉਰੇ, ਪਟਿਆਲੇ ਤੇ ਸ਼੍ਰੀ ਅਨੰਦਪੁਰ ਸਾਹਿਬ, ਇਹ ਚਾਰ ਜਗ੍ਹਾ ਦੇ ਉੱਤੇ ਫਿਰ ਆਪਾਂ ਸਟੇਟ ਲੈਵਲ ਤੇ ਵੱਡੇ ਸਮਾਗਮ ਕਰਾਣੇ ਨੇ। ਤੁਸੀਂ ਹੁਣ ਸ਼ਹਿ- ਉਰੇ ਬੈਠੇ ਹੋ, ਬਾਜ਼ਾਰ ਦੇ ਵਿੱਚ ਬੈਠੇ ਹੋ, ਪੂਰਾ ਇੱਕ ਤਰ੍ਹਾਂ ਨਾਲ ਗੜ੍ਹ ਹੈ ਇਹ ਮਾਰਕੀਟ ਦਾ। ਖੱਬੇ ਸੱਜਿਓਂ ਜੇ ਕਿਸੇ ਦਾ ਕੋਈ ਸੁਝਾਅ ਹੋਵੇ, ਕੋਈ ਪੁੱਛਣਾ ਹੋਵੇ ਤਾਂ ਬੇਸ਼ੱਕ ਸਾਨੂੰ ਤੁਸੀਂ ਦੱਸ ਸਕਦੇ ਹੋ।